ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਮਾਝ ਮਹਲਾ ਚੌਥਾ। ਗੁਰਮੁਖਿ ਜਿੰਦੂ ਜਪਿ ਨਾਮੁ ਕਰੰਮਾ ॥ ਮਤਿ ਮਾਤਾ ਮਤਿ ਜੀਉ ਨਾਮੁ ਮੁਖਿ ਰਾਮਾ। ਸੰਤੋਖੁ ਪਿਤਾ ਕਰਿ ਗੁਰੁ ਪੁਰਖੁ ਅਜਨਮਾ ॥ ਵਡਭਾਗੀ ਮਿਲੁ ਰਾਮਾ। ਗੁਰੁ ਜੋਗੀ ਪੁਰਖੁ ਮਿਲਿਆ ਰੰਗੁ ਮਾਣੀ ਜੀਉ। ਗੁਰੁ ਹਰਿ ਰੰਗਿ ਰਤੜਾ ਸਦਾ ਨਿਰਬਾਣੀ ਜੀਉ। ਵਡਭਾਗੀ ਮਿਲੁ ਸੁਘੜ ਸੁਜਾਨੀ ਜੀਉ। ਮੇਰਾ ਮਨੁ ਤਨੁ ਹਰਿ ਰੰਗਿ ਭਿੰਨਾ। ਆਵਹੁ ਸੰਤਹੁ ਮਿਲਿ ਨਾਮੁ ਜਪਾਹਾ। ਵਿਚਿ ਸੰਗਤਿ ਨਾਮੁ ਸਦਾ ਲਹਿ ਲਾਹਾ ਜੀਉ। ਕਰਿ ਸੇਵਾ ਸੰਤਾ ਅੰਮ੍ਰਿਤੁ ਮੁਖਿ ਪਾਹਾ ਜੀਉ। ਮਿਲੁ ਪੂਰਬਿ ਲਿਖੜੈ ਧੁਰਿ ਕਰਮਾ। ਸਾਵਣਿ ਵਰਸੁ ਅੰਮ੍ਰਿਤੁ ਜਗੁ ਛਾਇਆ ਜੀਉ। ਮਨੁ ਮੋਰੁ ਕੁਹੁਕੜਾ ਸਬਦੁ ਮੁਖਿ ਪਾਇਆ। ਹਰਿ ਅੰਮ੍ਰਿਤੁ ਬੁਠੜਾ ਮਿਲਿਆ ਹਰਿ ਰਾਇਆ ਜੀਉ। ਜਨ ਨਾਨਕ ਪ੍ਰੇਮਿ ਰਤੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 172 ਅਤੇ 173 ਦੇ ਉੱਪਰ ਅੰਕਿਤ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ। ਗੁਰਮੁਖਿ ਜਿੰਦੂ ਨਾਮ ਜਪਿ ਨਾਮੁ ਕਰੰਮਾ। ਹੇ ਮੇਰੀ ਜਿੰਦ, ਗੁਰਮੁਖਿ ਜਿੰਦੂ ਜਪਿ ਨਾਮੁ ਕਰੰਮਾ। ਹੇ ਮੇਰੀ ਜਿੰਦ, ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਇਹ ਤੇਰੇ ਕਰਮਾਂ ਦੇ ਵਿੱਚ, ਤੇਰੇ ਭਾਗਾਂ ਦੇ ਵਿੱਚ ਆਇਆ ਹੈ।
ਗੁਰਮੁਖਿ ਜਿੰਦੂ ਜਪਿ ਨਾਮੁ ਕਰੰਮਾ ॥ ਮਤਿ ਮਾਤਾ ਮਤਿ ਜੀਉ ਨਾਮੁ ਮੁਖਿ ਰਾਮਾ। ਕਿਉਂਕਿ ਜੀਵਨ ਦੇ ਵਿੱਚ ਜਿਸ ਵੇਲੇ ਬੱਚਾ ਹੁੰਦਾ ਹੈ ਤੇ ਮਾਂ ਉਹਨੂੰ ਮੱਤ ਦਿੰਦੀ ਹੈ। ਸਤਿਗੁਰੂ ਕਹਿੰਦੇ ਭਾਈ ਇਹ ਜਿਹੜੀ ਮੱਤ ਹੈ ਨਾ, ਇਹਨੂੰ ਗੁਰੂ ਵਾਲੀ ਬਣਾ ਲਾ ਤੇ ਗੁਰੂ ਤੈਨੂੰ ਸੁਚੱਜੀ ਮੱਤ ਦੇਗਾ ਤੇ ਮਾਂ ਵਾਲਾ ਤੈਨੂੰ ਸੁਨੇਹਾ ਦੇਗਾ, ਮਾਂ ਵਾਲਾ ਪਿਆਰ ਤੈਨੂੰ ਬਖਸ਼ਿਸ਼ ਕਰੇ। ਆਪਣੇ ਜੀਵਨ ਨੂੰ ਵੀ ਗੁਰੂ ਦੀ ਮੱਤ ਦੇ ਨਾਲ ਚਲਾਉਣਾ ਸ਼ੁਰੂ ਕਰ। ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ। ਤੇ ਮੁਖ ਦੇ ਨਾਲ ਉਸ ਰਾਮ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਣਾ ਕਰ। ਸੰਤੋਖ ਪਿਤਾ ਕਰ ਗੁਰ ਪੁਰਖ ਅਜਨਮਾ। ਆਪਣੇ ਜੀਵਨ ਦੇ ਵਿੱਚ ਸੰਤੋਖ ਲੈ ਕੇ ਆ, ਕਿਉਂਕਿ ਜਿਹੜੇ ਸ਼ੁਭ ਗੁਣ ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤੇ ਆ ਤੇ ਇਹਦੇ ਵਿੱਚ ਇੱਕ ਸ਼ਬਦ ਇਹ ਵੀ ਹੈ ਸੰਤੋਖ। ਪਾਤਸ਼ਾਹ ਜੀ ਨੇ ਤਾਂ ਬਹੁਤ ਉਦਾਹਰਨਾਂ ਦਿੱਤੀਆਂ ਬਾਣੀ ਵਿੱਚ। ਸਾਧ ਸੰਗਤ ਜੀ, ਜਿੱਦਾਂ ਕੱਪੜਾ ਦੋ ਤਰ੍ਹਾਂ ਰੰਗਿਆ ਜਾਂਦਾ ਹੈ, ਇੱਕ ਤਾਂ ਕੱਪੜੇ ਦੇ ਉੱਪਰ ਡਿਜ਼ਾਈਨ ਬਣਾਇਆ ਜਾਂਦਾ, ਉਹਦੇ ਉੱਪਰ ਚਿੱਤਰਕਾਰੀ ਹੁੰਦੀ ਹੈ, ਉਹ ਤਾਂ ਸਾਨੂੰ ਬੜਾ ਸੋਹਣਾ ਲੱਗਦਾ ਕੱਪੜਾ। ਕੋਈ ਵੀ ਡਿਜ਼ਾਈਨ ਵਾਲਾ ਕੱਪੜਾ ਹੋਵੇ ਤੇ ਸਾਨੂੰ ਬਹੁਤ ਸੋਹਣਾ ਲੱਗਦਾ। ਤੇ ਇੱਕ ਕੱਪੜਾ ਹੁੰਦਾ ਜਿਹਨੂੰ ਦਾਗ ਲੱਗ ਜਾਂਦਾ, ਤੇ ਉਹ ਜਿਹੜਾ ਦਾਗ ਲੱਗਦਾ ਉਹ ਸਾਨੂੰ ਚੰਗਾ ਨਹੀਂ ਲੱਗਦਾ। ਇਸੇ ਤਰ੍ਹਾਂ ਦਾ ਉਹ ਜੀਵਨ ਹੈ, ਸੰਤੋਖੀ ਜੀਵਨ ਜਿਹੜਾ ਹੈ ਉਹ ਚਿੱਤਰਿਆ ਹੋਇਆ ਹੈ, ਡਿਜ਼ਾਈਨ ਕੀਤਾ ਹੋਇਆ ਹੈ। ਤੇ ਜਿਹੜਾ ਦਾਗੀ ਕੱਪੜਾ ਹੈ ਨਾ, ਜਿਹਨੂੰ ਦਾਗ ਲੱਗ ਜਾਂਦੇ, ਉਹ ਲੋਭੀ ਕੱਪੜਾ ਹੈ। ਕਿਉਂਕਿ ਲੋਭ ਦੇ ਵਾਸਤੇ ਮਨੁੱਖ ਸੋਚਦਾ ਹੈ ਮੈਨੂੰ ਆਹ ਵੀ ਪ੍ਰਾਪਤ ਹੋ ਜਾਏ, ਉਹਦੇ ਪ੍ਰਾਪਤ ਹੋਵੇ, ਉਹਦੇ ਵਾਸਤੇ ਆਪਣੇ ਜੀਵਨ ਦੇ ਵਿੱਚ ਲੋਭ ਲੈ ਕੇ ਆ ਜਾਂਦਾ। ਤੇ ਲੋਭ ਜਿਹੜਾ ਹੈ ਨਾ, ਉਹਦੀ ਸੀਮਾ ਕੋਈ ਨਹੀਂ ਹੈ। ਜਿਹੜੀ ਲੋੜ ਹੁੰਦੀ ਨਾ, ਜੇ ਲੋੜ ਦੀ ਸੀਮਾ ਹੈ, ਪਰ ਲੋਭ ਦੀ ਸੀਮਾ ਕੋਈ ਨਹੀਂ। ਅੱਜ ਵੀ ਉਹਨਾਂ ਲੋਕਾਂ ਨੂੰ ਲਾਹਨਤਾਂ ਪੈਂਦੀਆਂ ਜਿਨ੍ਹਾਂ ਨੇ ਜੀਵਨ ਦੇ ਵਿੱਚ ਲੋਭ ਕਮਾਇਆ। ਭਾਈ ਬਾਬਾ ਦਾਤੂ ਜੀ ਸਨ, ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ, ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਛਾਤੀ ਵਿੱਚ ਲੱਤ ਮਾਰੀ ਸੀ। ਕਾਹਦੇ ਵਾਸਤੇ? ਕਿ ਸਾਨੂੰ ਗੁਰਤਾ ਗੱਦੀ ਨਹੀਂ ਮਿਲੀ।
ਕਦੇ ਅਸੀਂ ਪ੍ਰਿਥੀ ਚੰਦ ਨੂੰ ਨਹੀਂ ਭੁੱਲ ਸਕਦੇ। ਲੋਭ ਦੇ ਖਾਤਰ ਉਹਨੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨਾਲ ਕੀ ਕੁਛ ਕੀਤਾ, ਧੀਰਮਲ ਨੇ ਕੀ ਕੀਤਾ। ਸ਼ੀਏ ਮਸੰਦ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਸੀ। ਲੋਭੀ ਸੀ ਨਾ ਗੰਗੂ ਬ੍ਰਾਹਮਣ, ਤੇ ਉਹਨੂੰ ਲਾਹਨਤਾਂ ਹੀ ਪੈ ਰਹੀਆਂ, ਅੱਜ ਵੀ ਪੈ ਰਹੀਆਂ ਔਰ ਪੈਂਦੀਆਂ ਰਹਿਣਗੀਆਂ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਪਰ ਇੱਕ ਪਾਸੇ ਉਹ ਵੀ ਜੀਵਨ ਹੈ, ਭਾਈ ਲਾਲੋ ਜੀ ਵਰਗੇ ਸੰਤੋਖੀ ਜੀਵਨ ਸੀ। ਇੱਕ ਪਾਸੇ ਮਲਕ ਭਾਗੋ ਹੈ, ਇੱਕ ਲੋਕਾਂ ਦੇ ਖੂਨ ਦੇ ਦਾਗ ਆਪਣੇ ਜੀਵਨ ਦੇ ਵਿੱਚ ਲਾਏ ਆ, ਇੱਕ ਨੇ ਆਪਣਾ ਜੀਵਨ ਹੀ ਅੰਮ੍ਰਿਤ ਬਣਾ ਲਿਆ। ਅੱਤ ਦੀ ਗਰੀਬੀ ਸੀ ਪਰ ਵਿਕਿਆ ਨਹੀਂ ਸੀ ਭਾਈ ਲਾਲੋ। ਸ਼ੀਆ ਉੱਪਲ ਹੋ ਗਿਆ। ਪਾਤਸ਼ਾਹ ਜੀ ਦੇ ਬੜੇ ਸਿੱਖ ਹੋਏ ਆ, ਭਾਈ ਮੰਝ ਜੀ ਵਰਗੇ ਹੋਏ ਆ, ਜਿਨ੍ਹਾਂ ਨੂੰ ਕੋਈ ਖਰੀਦ ਨਹੀਂ ਸਕਿਆ। ਹੁਣੇ ਆਪਾਂ ਪੜ੍ਹਿਆ ਸੀ ਇਤਿਹਾਸ 2-4 ਦਿਨ ਪਹਿਲਾਂ, ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ ਵਿਕੇ ਥੋੜ੍ਹੇ ਸੀ, ਕਿਉਂਕਿ ਉਹਨਾਂ ਦੇ ਜੀਵਨ ਵਿੱਚ ਸੰਤੋਖ ਸੀ। ਤੇ ਗੁਰੂ ਮਹਾਰਾਜ ਨੇ ਕਹਿ ਤਾ, ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਬਥੇਰਾ ਕੁਛ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ। ਹੁਣ ਸਤਿਗੁਰੂ ਜੀ ਨੇ ਜਿਸ ਵੇਲੇ ਗੱਲ ਕੀਤੀ ਨਾ, ਸੰਤੋਖ ਦੀ ਗੱਲ ਕੀਤੀ ਹੈ। ਜੇ ਹਿੰਦੂ ਨੂੰ ਵੀ ਸਮਝਾਇਆ ਨਾ, ਉਹਨਾਂ ਨੇ ਕਿਹਾ ਸੀ ਦਇਆ ਕਪਾਹ, ਦੂਸਰੀ ਗੱਲ ਸੀ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਿਨਉ ਜੀ ਕਾ ਹਾਈ ਤਾ ਭਾਂਡੇ ਕਾ। ਵੀ ਇਹ ਧਾਰਮਿਕ ਚਿੰਨ੍ਹ ਤਾਂ ਧਾਰਨ ਕਰ ਲਏ, ਪਰ ਆਤਮਾ ਨੂੰ ਕੀ ਲਾਭ ਹੈ? ਤੇ ਤੇਰੇ ਜੀਵਨ ਵਿੱਚ ਦਇਆ ਹੋਣੀ ਚਾਹੀਦੀ। ਔਰ ਗੁਰੂ ਮਹਾਰਾਜ ਨੇ ਪ੍ਰੈਕਟੀਕਲ ਕਰਕੇ ਦਿਖਾਇਆ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਤੋਂ ਵੱਡੀ ਦਇਆ ਕਿਹਦੇ ਅੰਦਰ ਹੋ ਸਕਦੀ ਹੈ? ਜੇ ਉਹਨੂੰ ਸਤਿਗੁਰੂ ਗੱਲ ਕਰ ਰਹੇ ਆ, ਜੇ ਥਿਊਰੀ ਕਰ ਰਹੇ, ਉਹਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਇਆ। ਦਇਆ ਸੀ ਨਾ ਦੂਸਰੇ ਦੇ ਧਰਮ ਦੀ ਖਾਤਰ ਸਤਿਗੁਰੂ ਮਹਾਰਾਜ ਜੀ ਆਪਣੀ ਸ਼ਹਾਦਤ ਦਿੰਦੇ ਆ। ਹੁਣ ਜੇ ਦੂਸਰੀ ਗੱਲ ਹੈ ਸੰਤੋਖ ਦੀ ਗੱਲ ਕਰਦੇ ਆ, ਤੇ ਮਤੀ ਦਾਸ ਵਰਗਾ ਸੰਤੋਖ ਕੋਈ ਨਹੀਂ। ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਬਹੁਤ ਕੁਝ ਕੀਤਾ ਜੀ। ਜੱਤ ਗੰਢੀ, ਕਹਿੰਦੇ ਇਦਾਂ ਦਾ ਜਨੇਊ ਹੋਣਾ ਚਾਹੀਦਾ ਵੀ ਜਿਹਨੂੰ ਗੰਢਾਂ ਜੱਤ ਦੀਆਂ ਲੱਗੀਆਂ ਹੋਣ। ਭਾਈ ਦਿਆਲੇ ਨੂੰ ਤਾਂ ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਵੱਟ ਉਹਨੂੰ ਵੱਟ ਦਿੱਤੇ ਜਾਂਦੇ ਸੀ ਤੇ ਵੱਟ ਫਿਰ ਰੂੰ ਦੇ ਵਿੱਚ ਲਪੇਟ ਕੇ ਸਤੀ ਦਾਸ ਨੂੰ ਸ਼ਹੀਦ ਕਰ ਦਿੱਤਾ। ਇਦਾਂ ਦਾ ਜਨੇਊ ਪਾਇਆ ਬ੍ਰਾਹਮਣ ਦੇ ਗਲ ਵਿੱਚ ਗੁਰੂ ਪਾਤਸ਼ਾਹ ਨੇ। ਕਹਿੰਦੇ ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਾਈ ਤਾਂ ਭਾਂਡੇ ਕਾ। ਤੇ ਜੀਵਨ ਦੇ ਵਿੱਚ ਸੰਤੋਖ ਆ ਜਾਏ। ਰੋਜ਼ ਆਪਾਂ ਪੜ੍ਹਦੇ ਹਾਂ, ਤਿੰਨ ਚੀਜ਼ਾਂ ਗੁਰੂ ਸਾਹਿਬ ਨੇ ਦੱਸੀਆਂ, ਉਹਦੇ ਵਿੱਚ ਦੂਸਰੀ ਗੱਲ ਸੰਤੋਖ। ਥਾਲ ਵਿੱਚ ਤਿੰਨ ਵਸਤੂ ਪਈਓ, ਸੱਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ ਜਿਸ ਕਾ ਸਭਸ ਆਧਾਰ। ਇਹ ਸਾਡੇ ਜੀਵਨ ਦਾ ਕਹਿੰਦੇ ਅੰਗ ਬਣ ਜਾਏ। ਅੱਜ ਜਿੰਨਾ ਕੁਛ ਹੋਇਆ, ਜਿੰਨਾ ਕੁਛ ਹੁੰਦਾ ਲੋਭ ਦੀ ਖਾਤਰ, ਤੇ ਉਹਨਾਂ ਲੋਕਾਂ ਨੇ ਕਿਸੇ ਰਿਸ਼ਤਿਆਂ ਨੂੰ ਨਹੀਂ ਸਮਝਿਆ, ਕਿਸੇ ਦੁਖੀ ਦੀ ਪੁਕਾਰ ਨਹੀਂ ਸਮਝੀ, ਲੋਕਾਂ ਦੇ ਦਰਦ ਨਹੀਂ ਸਮਝੇ, ਉਹਨਾਂ ਨੇ ਜ਼ੁਲਮ ਹੀ ਕੀਤਾ, ਲੁੱਟਿਆ ਲੋਕਾਂ ਨੂੰ, ਲੁੱਟਾਂ ਖੋਹਾਂ ਕੀਤੀ, ਸੰਤੋਖ ਨਹੀਂ ਸੀ, ਰੱਜੇ ਨਹੀਂ ਸਨ। ਪਾਤਸ਼ਾਹ ਜੀ ਕਹਿੰਦੇ ਭਾਈ ਗੁਰਮੁਖ ਜਿਦੂ ਜਪ ਨਾਮ ਕਰਮਾ ਮਤ ਮਾਤਾ ਮਤ ਜੀਉ। ਇਹ ਜਿਹੜੀ ਮਤ ਲਈ ਨਾ ਗੁਰੂ ਦੇ ਕੋਲੋਂ, ਇਹਨੂੰ ਮਾਤਾ ਹੀ ਬਣਾ ਲਾ। ਕਿ ਮਾਤਾ ਕਿੰਨਾ, ਮਾਂ ਕਿੰਨੀ ਸਮਝਾਉਂਦੀ ਹੈ ਤੇ ਗੁਰੂ ਵੀ ਸਮਝਾ ਰਹੇ। ਮਤ ਜੀਓ, ਇਹ ਜਿਹੜੀ ਮਤ ਲਈ ਹੈ ਨਾ, ਤੇ ਇਹਨੂੰ ਜੀਵਨ ਦੇ ਵਿੱਚ ਧਾਰਨ ਕਰ ਲੈ। ਪਾਤਸ਼ਾਹ ਜੀ ਕਹਿੰਦੇ ਗੁਰ ਕੀ ਮਤ ਤੂੰ ਲੈ ਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਮਤ ਮਾਤਾ ਮਤ ਜੀਓ, ਨਾਮ ਮੁਖ ਰਾਮਾ, ਸੰਤੋਖ ਪਿਤਾ ਕਰ ਗੁਰ ਪੁਰਖ ਅਜਨਮਾ। ਉਹ ਗੁਰ ਪੁਰਖ, ਪੁਰਖ ਜਿਹੜਾ ਹੈ ਉਹ ਜਿਹੜਾ ਜੋਨੀਆਂ ਦੇ ਵਿੱਚ ਨਹੀਂ ਆਉਂਦਾ, ਪਰਮਾਤਮਾ ਅਕਾਲ ਪੁਰਖ ਜਿਹੜਾ, ਉਹਨੂੰ ਆਪਣਾ ਗੁਰੂ ਬਣਾ ਲੈ। ਕਰ ਗੁਰ ਪੁਰਖ ਅਜਨਮਾ, ਵਡਭਾਗੀ ਮਿਲ ਰਾਮਾ। ਵੱਡੇ ਭਾਗਾਂ ਦੇ ਨਾਲ ਉਸ ਰਾਮ ਪਰਮੇਸ਼ਰ ਨੂੰ ਮਿਲਣਾ ਕਰ। ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਓ। ਜੋਗੀ ਦਾ ਅਰਥ ਹੁੰਦਾ ਹੈ, ਜੋਗ ਦਾ ਅਰਥ ਹੁੰਦਾ ਜੁੜਨਾ। ਉਹ ਗੁਰੂ ਜਿਹੜਾ ਜੁੜਿਆ ਹੋਇਆ ਪਰਮੇਸ਼ਰ ਦਾ, ਗੁਰ ਜੋਗੀ ਪੁਰਖ ਮਿਲਿਆ। ਸਤਿਗੁਰੂ ਨੇ ਤਾਂ ਸਿੱਖ ਨੂੰ ਵੀ ਜੋਗੀ ਬਣਾਇਆ ਤੇ ਇਹ ਆਖਿਆ ਵੀ ਤੁਸੀਂ ਬਾਹਰ ਨਾ ਭਟਕਿਓ। ਆ ਬਾਹਰਲੀਆਂ ਜਿਹੜੀਆਂ ਨਿਸ਼ਾਨੀਆਂ ਜਿਹੜੀਆਂ ਜੋਗੀ ਧਾਰਨ ਕਰਦੇ ਸੀ, ਮਤਾਂ ਇਹਨਾਂ ਨਿਸ਼ਾਨੀਆਂ ਦੇ ਵਿੱਚ ਪੈ ਕੇ, ਭੇਖ ਦੇ ਵਿੱਚ ਪੈ ਕੇ ਅਸਲੀ ਮਕਸਦ ਤੋਂ ਤੁਸੀਂ ਭੁੱਲ ਜਾਓ, ਭਟਕ ਜਾਓ। ਆਪਾਂ ਰੋਜ਼ ਪੜ੍ਹਦੇ ਹਾਂ ਮੁੰਦਾ ਸੰਤੋਖ। ਤੁਸੀਂ ਮੁੰਦਰਾਂ ਪਾਓ ਭਾਈ, ਤੁਹਾਡੇ ਅੰਦਰ ਸੰਤੋਖ ਹੋਣਾ ਚਾਹੀਦਾ। ਐਡੀਆਂ ਐਡੀਆਂ ਕੱਚ ਦੀਆਂ ਮੁੰਦਾਂ ਪਾਉਂਦੇ ਸੀ ਕੰਨਾਂ ਦੇ ਵਿੱਚ। ਮੁੰਦਾ ਸੰਤੋਖ ਸਰਮ ਪੱਤ ਝੋਲੀ। ਉਹ ਝੋਲੀ ਰੱਖਦੇ ਸੀ, ਉਹ ਆਟਾ ਊਟਾ ਮੰਗਦੇ ਸੀ, ਸਮਾਨ ਮੰਗਦੇ ਸੀ, ਉਹਦੇ ਵਿੱਚ ਪਾਈ ਜਾਂਦੇ ਸੀ। ਗੁਰੂ ਮਹਾਰਾਜ ਕਹਿੰਦੇ ਮਿਹਨਤ ਕਰੋ, ਸਰਮ ਪਤ ਝੋਲੀ, ਧਿਆਨ ਕੀ ਕਰੇ ਭਭੂਤ। ਤੇ ਸਵਾਹ ਲਾਉਣੀ ਆ ਨਾ ਸਵਾਹ, ਤੇ ਪਰਮੇਸ਼ਰ ਨਾਲ ਧਿਆਨ ਜੋੜ ਲਓ, ਸਮਝ ਆ ਜੇ।
ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਖਿੰਤਾ ਕਾਲ, ਖਿੰਤਾ ਉਹ ਇੱਕ ਆਪਣੇ ਕੋਲ ਗੋਦੜੀ ਰੱਖਦੇ ਸਨ। ਖਿੰਤਾ ਕਾਲ ਕੁਆਰੀ ਕਾਇਆ ਜੁਗਤ, ਇਹ ਜੁਗਤੀ ਆ ਜੋਗ ਨੂੰ ਪ੍ਰਾਪਤ ਕਰਨ ਦੀ। ਆਪਣੇ ਇਸ ਕਾਇਆ ਨੂੰ ਕੋਰਾ ਰੱਖ। ਆਪਾਂ ਜਿਹਨੂੰ ਕਹਿੰਦੇ ਜੇ ਬੱਚੀ ਦੀ ਸ਼ਾਦੀ ਨੂੰ ਕਹਿੰਦੇ ਕੁਆਰੀ ਕਹਿੰਦੇ ਨਾ, ਕੁਆਰੀ ਜਾਂ ਕੁਆਰਾ ਬੱਚਾ, ਕੁਆਰੀ ਬੱਚੀ। ਵਿਕਾਰਾਂ ਦੀ ਛੋਹ ਤੋਂ ਕਹਿੰਦੇ ਆਪਣੇ ਜੀਵਨ ਨੂੰ ਬਚਾ ਕੇ ਰੱਖਣਾ, ਇਹ ਜੁਗਤੀ ਬਣਾ ਲਓ। ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਉਹ ਹੱਥ ਦੇ ਵਿੱਚ ਨਾ ਉਹ ਡੰਡਾ ਰੱਖਦੇ ਸੀ, ਕੁੱਤਿਆਂ ਤੋਂ ਵੀ ਹੁੰਦਾ ਸੀ, ਕੁੱਤੇ ਬਿੱਲੇ ਮਗਰ ਆਉਂਦੇ ਸੀ। ਤੇ ਗੁਰੂ ਮਹਾਰਾਜ ਕਹਿੰਦੇ ਡੰਡਾ ਵੀ ਰੱਖਣਾ, ਤੁਸੀਂ ਕਾਹਦਾ ਰੱਖੋ? ਡੰਡਾ ਪ੍ਰਤੀਤ, ਸ਼ਰਧਾ ਦਾ ਡੰਡਾ ਆਪਣੇ ਕੋਲ ਰੱਖੋ। ਜੇ ਕੋਈ ਸ਼ੰਕਾ ਪੈਦਾ ਹੁੰਦੀ ਨਾ ਜੀਵਨ ਵਿੱਚ ਗੁਰੂ ਦੇ ਪ੍ਰਤੀ, ਪਰਮੇਸ਼ਰ ਦੇ ਪ੍ਰਤੀ, ਉਸ ਡੰਡੇ ਨਾਲ ਭਜਾ ਦਿਓ। ਤੇ ਉਹ ਆਪਸ ਵਿੱਚ ਹੀ ਕਤੇ ਕਰਦੇ ਹੁੰਦੇ ਸੀ, ਆਦੇਸ਼ ਆਦੇਸ਼। ਗੁਰੂ ਮਹਾਰਾਜ ਕਹਿੰਦੇ ਉਹਨੂੰ ਕਰੋ ਆਦੇਸ਼ ਸੇ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਹੋਵੇ। ਪਾਤਸ਼ਾਹ ਜੀ ਕਹਿੰਦੇ ਉਹ ਜੋਗੀ ਮਿਲ ਗਿਆ। ਤੇ ਗੁਰੂ ਮਹਾਰਾਜ ਨੇ ਸਿੱਖ ਨੂੰ ਵੀ ਜੋਗੀ ਬਣਾਇਆ। ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ। ਸਾਰਾ ਹੀ ਪਿਆਰ ਜਿਹੜਾ ਹੈ ਉਹ ਗੁਰੂ ਜੋਗੀ ਨੂੰ ਪ੍ਰਾਪਤ ਕਰਕੇ ਮਿਲਦਾ ਹੈ। ਗੁਰ ਹਰ ਰੰਗ ਰਤੜਾ, ਉਹ ਪ੍ਰੇਮ ਦੇ ਵਿੱਚ ਰੰਗਿਆ ਹੋਇਆ, ਸਦਾ ਨਿਰਬਾਣੀ ਜੀਉ। ਉਹ ਵਿਸ਼ੇ ਵਿਕਾਰਾਂ ਤੋਂ ਰਹਿਤ ਹੈ, ਨਿਰਵਾਣ ਹੈ। ਆ ਜਿਹੜੇ ਗੁਰੂ ਬਣ ਕੇ ਬੈਠੇ ਆ ਨਾ, ਬਹੁਤ ਕੁਝ ਹੋ ਰਿਹਾ। ਆਪਣੇ ਆਪ ਨੂੰ ਤਾਂ ਉਹ ਰੱਬ ਮੰਨਦੇ ਫਿਰਦੇ, ਭਗਵਾਨ ਮੰਨਦੇ ਫਿਰਦੇ। ਤੇ ਫਿਰ ਹੁੰਦਾ ਕੀ ਹੈ, ਆ ਪੰਜਾਬ ਦੇ ਵਿੱਚ ਬੜੀ ਵੱਡੀ ਲਹਿਰ ਚਲਾਈ ਆ ਇਹਨਾਂ ਨੇ। ਹੈ ਤਾਂ ਵੈਸੇ ਉਹ ਆਪਣੇ ਆਪ ਨੂੰ ਈਸਾਈ ਕਹਿੰਦੇ, ਪਰ ਹੈ ਨਹੀਂ, ਕਿਉਂਕਿ ਈਸਾਈਆਂ ਨੇ ਤਾਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਅਕਾਲ ਤਖਤ ਸਾਹਿਬ ਤੇ ਵੀ ਜਿੱਦਾਂ ਤੁਹਾਡੇ ਡੇਰੇ ਬਣੇ ਆ ਨਾ, ਇੱਦਾਂ ਇਹ ਵੀ ਨਵੇਂ ਪੈਦਾ ਹੋ ਗਏ, ਪਾਸਟਰ ਬਣ ਗਏ, ਪਾਦਰੀ ਬਣ ਗਏ। ਹੁਣ ਇੱਕ ਅੱਜ ਦਾ ਉਹਦਾ ਖੁਲਾਸਾ ਹੋਇਆ, ਉਹਨੂੰ ਸਜ਼ਾ ਹੋਣੀ 1 ਅਪ੍ਰੈਲ ਨੂੰ। ਬੜਾ ਵੱਡਾ ਸੀ ਪੰਜਾਬ ਦਾ ਪਾਸਟਰ। ਤੇ ਉਹ ਬੀਬੀਆਂ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਆਈਆਂ, ਜਿਨ੍ਹਾਂ ਦੇ ਨਾਲ ਜਿਹੜੀਆਂ ਪੀੜਤ ਸਨ। ਤੇ ਹੁਣ ਜਿਹੜਾ ਦਰਬਾਰ ਦੇ ਵਿੱਚ ਆਉਂਦਾ ਸਿੱਖ ਦੇ, ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹਿਲਾਂ ਵੀ ਆਉਂਦੇ ਸੀ ਪੀੜਤ, ਉਹਨਾਂ ਦੀ ਮਦਦ ਖਾਲਸਾ ਪੰਥ ਕਰਦਾ ਸੀ। ਤੇ ਉਹ ਜਿਹੜੇ ਲੋਕ ਹੈ ਉਹ ਅੱਜ ਵਿਸ਼ੇ ਵਿਕਾਰਾਂ ਦੇ ਵਿੱਚ ਪੈ ਕੇ ਰੱਬ ਅਕਾਲ ਪੁਰਖ ਬਣਦੇ ਫਿਰਦੇ ਆ, ਪਰਮੇਸ਼ਰ ਬਣਦੇ ਫਿਰਦੇ, ਪਰ ਰੱਬ ਦੀ ਬਰਾਬਰੀ ਥੋੜ੍ਹੇ ਹੋ ਸਕਦੇ। ਇੱਕ ਉਹ ਪਿਤਾ ਜੀ ਸੀ, ਇੱਕ ਬਾਪੂ ਜੀ ਸੀ, ਦੋਨੇ ਜੇਲ੍ਹ 'ਚ ਬੈਠੇ ਆ। ਸਤਿਗੁਰੂ ਕਹਿੰਦੇ ਇੱਦਾਂ ਦਾ ਗੁਰੂ ਕਰੋ ਜਿਹੜਾ ਵਿਸ਼ੇ ਵਿਕਾਰਾਂ ਤੋਂ ਰਹਿਤ ਹੈ। ਗੁਰ ਹਰ ਰੰਗ ਰਤੜਾ ਸਦਾ ਨਿਰਬਾਣੀ ਜੀਓ, ਵਡਭਾਗੀ ਮਿਲ ਸੁਘੜ ਸੁਜਾਨੀ ਜੀਓ। ਬੜਾ ਸੁਚੱਜਾ ਹੈ, ਬੜਾ ਸਿਆਣਾ ਹੈ, ਉਹਨੂੰ ਮਿਲ। ਵਡਭਾਗੀ ਮਿਲ ਸੁਘੜ ਸੁਜਾਣੀ ਜੀਉ। ਜਦੋਂ ਮਿਲਿਆ ਨਾ, ਕਹਿੰਦੇ ਮੇਰਾ ਮਨ ਤਨ ਹਰ ਰੰਗ ਭਿੰਨਾ। ਮੇਰਾ ਪਰਮੇਸ਼ਰ ਦੇ ਪਿਆਰ ਦੇ ਵਿੱਚ ਰੰਗ ਮਨ ਭਿੱਜ ਗਿਆ ਹੈ। ਮੇਰਾ ਮਨ ਤਨ ਹਰ ਰੰਗ ਭਿੰਨਾ। ਆਵੋ ਸੰਤੋ ਮਿਲ ਨਾਮ ਜਪਾਹਾ। ਬਾਜ ਮਾਰਦੇ ਆ, ਆਵੋ ਸੰਤੋ, ਆਓ ਪ੍ਰਭੂ ਦੇ ਪਿਆਰਿਓ, ਆਓ ਮਿਲ ਕੇ ਪਰਮੇਸ਼ਰ ਦਾ ਨਾਮ ਜਪੀਏ। ਆਵੋ ਸੰਤੋ ਮਿਲ ਨਾਮ ਜਪਾਹਾ, ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਕੱਲ੍ਹ ਵੀ ਮਿਹਨਤ ਕੀਤੀ ਸੀ, ਸਤਿਗੁਰੂ ਮਹਾਰਾਜ ਜੀ ਬਾਜਾਂ ਮਾਰਦੇ ਆ, ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਤੇ ਉਹਨਾਂ ਦੇ ਹਿਰਦੇ ਵਿੱਚ ਵਸ ਜਾਏਗੀ। ਕਹਿੰਦੇ ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤੇ ਨਾ ਸਮਾਣੀ। ਤੇ ਫਿਰ ਰੋਜ਼ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਈ ਨਾ, ਫਿਰ ਉਹ ਅੰਮ੍ਰਿਤ ਪੀਂਦੇ ਆ। ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਆਵੋ ਸੰਤੋ ਮਿਲ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲਹਿ ਲਾਹਾ ਜੀਓ। ਸੰਗਤ ਦੇ ਵਿੱਚ ਚੰਗੇ ਲੋਕ ਵੀ ਕਈ ਬਹੁਤ ਹਨ, ਪਰ ਕਈਆਂ ਦੀ ਸੋਚ ਹੁੰਦੀ ਹੈ ਵੀ ਅਸੀਂ ਗੁਰਦੁਆਰੇ ਜਾ ਕੇ ਕੀ ਕਰਨਾ, ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਅਸੀਂ ਘਰੇ ਨਿਤਨੇਮ ਕਰ ਲੈਂਦੇ ਹਾਂ। ਪਰ ਜਿਹੜੀ ਸੰਗਤ ਹੈ ਨਾ, ਸੰਗਤ ਤੋਂ ਬਿਨਾਂ ਜੀਵਨ ਅਧੂਰਾ ਹੈ। ਇੱਥੇ ਆ ਕੇ ਸਾਨੂੰ ਸਮਝ ਆਏਗੀ। ਗੁਰੂ ਮਹਾਰਾਜ ਕਹਿੰਦੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਆਪਾਂ ਜਦੋਂ ਅਰਦਾਸ ਕਰਦੇ ਹਾਂ ਨਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਪਿਆਰਿਆਂ ਦਾ ਮੇਲ ਹੀ ਹੈ ਨਾ। ਕੀ ਪਤਾ ਕਿਹਦੇ ਭਾਗਾਂ ਦੇ ਨਾਲ, ਕਿਹਦੀ ਬਖਸ਼ਿਸ਼ ਦੇ ਨਾਲ, ਕਿਹਦੇ ਨਾਲ ਬੈਠਣ ਦੇ ਨਾਲ ਆਪਣਾ ਵੀ ਜੀਵਨ ਦਾ ਉਧਾਰ ਹੋ ਜਾਏ। ਗੁਰੂ ਮਹਾਰਾਜ ਕਹਿੰਦੇ ਜਨ ਆਵਣ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾ। ਕੀ ਇੱਦਾਂ ਦੇ ਹੁੰਦੇ ਆ ਸਾਧ ਸੰਗਤ ਜੀ, ਜਦੋਂ ਤੁਸੀਂ ਕਿਸੇ ਗਲਤ ਬੰਦੇ ਦੀ ਸੰਗਤ ਕਰੋਗੇ, ਉੱਦਾਂ ਦੇ ਬੰਦੇ ਦੇ ਵਿੱਚ ਗੁਣ ਆ ਜਾਣਗੇ, ਉੱਦਾਂ ਬੰਦਾ ਕਰਨ ਲੱਗ ਜਾਂਦਾ। ਸੁਸਾਇਟੀ ਜਿਹੜੀ ਹੁੰਦੀ, ਜਿੱਦਾਂ ਦੀ ਸੰਗਤ ਕਰਦੇ ਅਸੀਂ, ਸੰਗਤ ਤੈਸੀ ਰੰਗਤ। ਪਰ ਕਿਸੇ ਜੀਵਨ ਵਾਲੇ ਦਾ ਜਦੋਂ ਆਪਾਂ ਸੰਗ ਕਰਦੇ ਹਾਂ ਤੇ ਸਾਡਾ ਰੁਕਿਆ ਹੋਇਆ ਕੰਮ ਜਿਹੜਾ ਹੈ, ਉਹ ਕੰਮ ਬਹੁਤ ਵੱਡਾ ਸਾਡਾ ਜਿਹੜਾ ਪਰਮਾਤਮਾ ਦੀ ਭਗਤੀ ਤੋਂ ਅਧੂਰਾ ਹੈ, ਤੇ ਉਹਨਾਂ ਦੀ ਸੰਗਤ ਕਰਨ ਦੇ ਨਾਲ ਤੇ ਆਪਣਾ ਵੀ ਸ਼ੁਰੂ ਹੋ ਜਾਂਦਾ। ਤੇ ਗੁਰੂ ਮਹਾਰਾਜ ਕਹਿੰਦੇ ਵੀ ਆਓ ਬੈਠ ਕੇ ਪਰਮੇਸ਼ਰ ਦੇ ਨਾਮ ਦੇ ਵਿੱਚ ਬੈਠ ਕੇ ਜੁੜੀਏ। ਆਵੋ ਸੰਤ ਮਿਲ, ਆਵੋ ਸੰਤੋ ਮਿਲ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲਹਿ ਲਾਹਾ ਜੀ। ਇੱਥੇ ਲਾਹਾ ਹੀ ਹੈ, ਲਾਭ ਹੈ। ਤੇ ਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਆ, ਭਾਈ ਤੁਸੀਂ ਆਏ ਲਾਹਾ ਖੱਟਣ ਵਾਸਤੇ, ਈਹਾਂ ਖਾੜ ਚਲੋ ਹਰ ਲਾਹਾ ਆਗੇ ਵਸਨ। ਕੋਈ ਵੀ ਨਹੀਂ ਕਹਿੰਦਾ ਵੀ ਨੁਕਸਾਨ ਹੋਵੇ, ਸਾਰੇ ਕਹਿੰਦੇ ਨਾ ਲਾਭ ਹੋਵੇ, ਮੈਨੂੰ ਲਾਹਾ ਖੱਟਣਾ ਆ। ਪਾਤਸ਼ਾਹ ਜੀ ਵੀ ਕਹਿੰਦੇ ਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਪਖੜੇ ਸਭ ਬੁੱਕਦੀ ਚੱਲੀ ਰਹਿਣਾ। ਜ਼ਿੰਦਗੀ ਖਤਮ ਹੋ ਰਹੀ ਆ ਤੇ ਲਾਹਾ ਖੱਟ ਲਓ। ਆਵੋ ਸੰਤੋ ਮਿਲ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲਹਿ ਲਾਹਾ ਜੀਉ। ਕਰ ਸੇਵਾ ਸੰਤਾਂ ਅੰਮ੍ਰਿਤ ਮੁਖ ਪਾਹਾ ਜੀਉ। ਗੁਰੂ ਦੇ ਪਿਆਰਿਆਂ ਦੀ, ਗੁਰਸਿੱਖਾਂ ਦੀ ਸੰਗਤ ਕਰ, ਉਹਨਾਂ ਦੀ ਸੇਵਾ ਕਰ। ਕਰ ਸੇਵਾ ਸੰਤਾਂ ਅੰਮ੍ਰਿਤ ਮੁਖ ਪਾਹਾ ਜੀਉ। ਜਦੋਂ ਉਹਨਾਂ ਗੁਰਮੁਖਾਂ ਦੀ, ਉਹਨਾਂ ਗੁਰਸਿੱਖਾਂ ਦੀ ਸੇਵਾ ਕਰੇਗਾ, ਤੈਨੂੰ ਫਿਰ ਆਤਮਿਕ ਜੀਵਨ ਦੇਣ ਦੀ ਖੁਰਾਕ ਮਿਲੇਗੀ। ਤੇ ਕਹਿੰਦੇ ਫਿਰ ਅਸੀਂ ਮੁਖ ਦੇ ਨਾਲ ਉਹਨੂੰ ਛਕਾਂਗੇ, ਭਾਵ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਾਂਗੇ। ਅੰਮ੍ਰਿਤ ਮੁਖ ਪਾਹਾ ਜੀਉ, ਮਿਲ ਪੁਰਬ ਲਿਖੜੇ ਧੁਰ ਕਰਮਾ। ਇਹ ਜਿਹੜਾ ਪਿਛਲੇ ਸਮੇਂ ਦਾ ਜਿਹੜਾ ਆਪਾਂ ਕੀਤਾ ਨਾ, ਉਹ ਕਰਮਾਂ ਕਰਕੇ ਸਾਨੂੰ ਇਹ ਪ੍ਰਾਪਤੀ ਹੁੰਦੀ ਹੈ। ਫਿਰ ਉਦਾਹਰਨ ਦਿੰਦੇ ਗੁਰੂ ਪਾਤਸ਼ਾਹ, ਕਹਿੰਦੇ ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਉ। ਜਿੱਦਾਂ ਸਾਵਣ ਵਰਸਦਾ ਨਾ, ਤੇ ਸਾਰੀ ਧਰਤੀ ਜਿਹੜੀ ਜਲ ਦੇ ਨਾਲ ਲਵਾ ਲਵ ਭਰ ਜਾਂਦੀ ਹੈ, ਧਰਤੀ ਨੂੰ ਬੜਾ ਸੁੱਖ ਮਿਲਦਾ ਹੈ, ਤਪਦੀ ਹੁੰਦੀ ਹੈ ਨਾ, ਤੇ ਸਾਵਣ ਦੇ ਵਿੱਚ ਜਦੋਂ ਵਰਸਦਾ, ਕਹਿੰਦੇ ਇਸੇ ਤਰ੍ਹਾਂ ਗੁਰੂ ਸਾਵਣ ਵਰਸਦਾ, ਉਹਦੀ ਰਹਿਮਤ ਵਰਸਦੀ ਹੈ। ਸਾਵਣ ਵਰਸ ਅੰਮ੍ਰਿਤ ਜਗ ਛਾਇਆ ਰਾਮ, ਮਨ ਮੋਰ ਕੁਹਿਕੜਾ ਸ਼ਬਦ ਮੁਖ ਪਾਇਆ। ਕਹਿੰਦੇ ਜਦੋਂ ਮੋਰ ਕੁਹ ਕੁਹ ਕਰਦੇ ਆ, ਕੁਹ ਕੁਹ ਕਰਦੇ ਨੇ, ਜਦੋਂ ਬਰਸਾਤ ਹੁੰਦੀ ਹੈ ਸਾਵਣ ਦੇ ਵਿੱਚ, ਮੋਰਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ। ਕਹਿੰਦੇ ਮਨ ਮੋਰ, ਮਨ ਵੀ ਕੁਹ ਕੁਹ ਕਰਦਾ, ਮਨ ਵੀ ਉਹਨੂੰ ਜਪਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਮਨ ਮੋਰ ਕੁਹਕੜਾ ਸ਼ਬਦ ਮੁਖ ਪਾਇਆ, ਹਰ ਅੰਮ੍ਰਿਤ ਬੂਠੜਾ ਮਿਲਿਆ ਹਰ ਰਾਇਆ ਜੀਉ। ਜਿਹਦੇ ਨਾਲ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਿਹੜਾ ਸਾਡੇ ਹਿਰਦੇ ਵਿੱਚ ਵਸਦਾ ਹੈ ਤੇ ਪ੍ਰਾਪਤੀ ਹੁੰਦੀ ਹੈ, ਮਿਲਿਆ ਹਰ ਰਾਇਆ ਜੀਉ, ਜਨ ਨਾਨਕ ਪ੍ਰੇਮ ਰਤਨਾ। ਤੇ ਕਹਿੰਦੇ ਮੇਰਾ ਜਿਹੜਾ ਮਨ ਹੈ ਨਾ, ਉਹਦੇ ਪ੍ਰੇਮ ਦੇ ਵਿੱਚ ਰੰਗਿਆ ਗਿਆ ਹੈ। ਜਨ ਨਾਨਕ ਪ੍ਰੇਮ ਰਤਨ। ਦੋ ਤਰ੍ਹਾਂ ਦਾ ਪ੍ਰੇਮ ਹੈ, ਇੱਕ ਦੁਨਿਆਵੀ ਦੁਨੀਆ ਦਾ ਜਿਹੜਾ ਵਿਸ਼ੇ ਵਿਕਾਰਾਂ ਦਾ, ਤੇ ਇੱਕ ਪ੍ਰਮਾਤਮਾ ਦਾ ਪਿਆਰ ਹੈ। ਤੇ ਉਹਦੇ ਨਾਲ ਹੀ ਰੱਬ ਮਿਲਦਾ ਤੇ ਨਾ ਕਿਸੇ ਕਰਮ ਕਾਂਡਾਂ ਨਾਲ ਮਿਲਦਾ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਆਪ ਸਾਰੇ ਪੜ੍ਹਦੇ ਹੋ। ਸਾਹਿਬ ਕਹਿੰਦੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਿਓ ਬਗ ਧਿਆਨ ਲਗਾਇਓ। ਨਾਥ ਫਿਰੇ ਲੈ ਸਾਤ ਸਮੁੰਦਰਨ, ਲੋਕ ਗਿਓ ਪਰ ਲੋਕ ਗਵਾਇਓ। ਵਾਸ ਕਿਉ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ ਤੇ ਉਹਨਾਂ ਦੇ ਉੱਪਰ ਪ੍ਰਮਾਤਮਾ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ। ਸਤਿਗੁਰੂ ਗੁਰੂ ਰਾਮਦਾਸ ਜੀ ਅੱਜ ਦੇ ਸ਼ਬਦ ਵਿੱਚ ਸਮਝਾਉਣਾ ਕਰਦੇ ਆ, ਕਹਿੰਦੇ ਗੁਰਮੁਖ ਜਿੱਦੂ ਜਪ ਨਾਮ ਕਰਮਾ, ਤੇਰੇ ਭਾਗਾਂ ਦੇ ਵਿੱਚ ਹੈ, ਤੈਨੂੰ ਮਨੁੱਖਾ ਜਨਮ ਮਿਲਿਆ ਤੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ। ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ। ਇਹ ਆਪਣੀ ਜਿਹੜੀ ਮੱਤ ਹੈ ਨਾ ਗੁਰੂ ਵਾਲੀ ਬਣਾ ਲਓ ਤੇ ਮਾਂ ਬਣ ਜਾਏਗੀ। ਤੇ ਜਦੋਂ ਗੁਰੂ ਦੀ ਮੱਤ ਦੇ ਨਾਲ ਚੱਲਾਂਗੇ ਨਾ, ਜਿੱਦਾਂ ਮਾਂ ਸਮਝਾਉਂਦੀ ਨਾ ਬੱਚੇ ਨੂੰ, ਦੋ ਰਿਸ਼ਤੇ ਆ ਸਾਡੇ ਜ਼ਿੰਦਗੀ ਦੇ, ਇੱਕ ਮਾਂ ਤੇ ਇੱਕ ਬਾਪ ਦਾ। ਤੇ ਬਾਣੀ ਦੇ ਵਿੱਚ ਦੋਨਾਂ ਰਿਸ਼ਤਿਆਂ ਦੀ ਗੱਲ ਦਿੱਤੀ। ਆਪਾਂ ਦੁਨਿਆਵੀ ਤੌਰ ਤੇ ਵੀ ਦੇਖਦੇ ਹਾਂ, ਜਿਹੜਾ ਬਾਪ ਹੁੰਦਾ ਨਾ ਉਹ ਝਿੜਕੇਗਾ ਜ਼ਰੂਰ, ਬੱਚੇ ਨੂੰ ਜ਼ਰੂਰ ਝਿੜਕਦਾ, ਤੇ ਮਾਂ ਜਿਹੜੀ ਹੈ ਉਹ ਪਿਆਰ ਹੀ ਕਰਦੀ ਹੈ। ਦੋਨਾਂ ਦੀ ਗੱਲ ਕੀਤੀ ਹੈ। ਕਹਿੰਦੇ ਜੈਸਾ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ। ਪਹਿਲਾਂ ਝਿੜਕਦਾ ਹੀ ਹੈ, ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੇ। ਪਰ ਜਿਹੜੀ ਮਾਂ ਹੁੰਦੀ ਹੈ ਨਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰੱਖ ਸਥਿਤੇ। ਰਾਮਈਆ ਹਉ ਬਾਰਕ ਤੇਰਾ, ਕਾਏ ਨਾ ਖੰਡਸ ਅਵਗੁਣ ਮੇਰਾ। ਕਹਿੰਦੇ ਮਤ ਮਾਤਾ, ਮਾਂ ਗੁਰੂ ਦੀ ਮੱਤ ਨੂੰ ਮਾਂ ਵਰਗਾ ਬਣਾ ਲਾ। ਮਤ ਜੀਓ, ਉਹਦੀ ਮੱਤ ਨੂੰ ਆਪਣਾ ਜੀਵਨ ਬਣਾ ਲਓ। ਮੁਖ ਨਾਮ ਮੁਖ ਰਾਮਾ, ਮੁਖ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਜਪੋ। ਸੰਤੋਖ ਪਿਤਾ ਕਰ ਗੁਰਪੁਰਖ ਅਜਨਮਾ, ਸੰਤੋਖ ਨੂੰ ਪਿਤਾ। ਜੀਵਨ ਵਿੱਚ ਜੇ ਸਬਰ ਕੋਈ ਨਹੀਂ ਨਾ, ਸੰਤੋਖ ਕੋਈ ਨਹੀਂ ਹੈ, ਤੇ ਕੁਛ ਪ੍ਰਾਪਤ ਨਹੀਂ ਹੋਣਾ। ਬੇਨਤੀ ਕਰ ਚੁੱਕਿਆ ਮੈਂ। ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਫਿਰ ਦੁਹਰਾ ਦਿੰਦਾ, ਦੋ ਚੀਜ਼ਾਂ ਹੁੰਦੀਆਂ, ਦੋ ਤਰ੍ਹਾਂ ਕੱਪੜਾ ਰੰਗਿਆ ਜਾਂਦਾ। ਇੱਕ ਕੱਪੜਾ ਡਿਜ਼ਾਈਨ ਹੁੰਦਾ ਨਾ, ਡਿਜ਼ਾਈਨ ਕੱਪੜਾ ਸਾਨੂੰ ਸੋਹਣਾ ਲੱਗਦਾ, ਜਿਹੜਾ ਡਿਜ਼ਾਈਨ ਕੀਤਾ ਹੁੰਦਾ ਬੜਾ ਸੋਹਣਾ ਲੱਗਦਾ। ਇੱਕ ਕੱਪੜੇ ਨੂੰ ਦਾਗ ਲੱਗ ਜਾਏ ਉਹ ਸਾਨੂੰ ਚੰਗਾ ਨਹੀਂ ਲੱਗਦਾ। ਜਿਹੜਾ ਸੰਤੋਖ ਜੀਵਨ ਹੈ ਨਾ, ਸੰਤੋਖੀ ਜੀਵਨ ਹੈ, ਉਹ ਡਿਜ਼ਾਈਨ ਕੀਤਾ ਹੋਇਆ ਕੱਪੜਾ। ਤੇ ਜਿਹੜਾ ਲੋਭੀ ਜੀਵਨ ਹੈ ਉਹ ਦਾਗਿਆਂ ਨਾਲ ਭਰਿਆ ਹੋਇਆ। ਕਿਉਂਕਿ ਲੋਭੀ ਜਿਹੜਾ, ਲੋਭੀ ਜੰਤ ਨਾ ਜਾਣੀ ਭੱਖ ਅਭੱਖ ਸਭ ਖਾਏ। ਆ ਲੋਭੀ ਸੀ ਨਾ ਬਹੁਤ ਸੀਗੇ ਭਾਈ ਬਾਬਾ ਦਾਤੂ ਜੀ, ਜਿਹੜੇ ਗੁਰੂ ਅਮਰਦਾਸ ਜੀ ਦੇ ਲੱਤ ਮਾਰਦੇ ਆ, ਲੋਭ ਸੀ ਨਾ ਉਹਨਾਂ ਦੇ ਅੰਦਰ, ਮੈਨੂੰ ਗੁਰਤਾ ਗੱਦੀ ਮਿਲ ਜਾਏ। ਪ੍ਰਿਥੀ ਚੰਦ ਸੀ, ਧੀਰ ਮਲ ਸੀ, ਸ਼ੀਏ ਮਸੰਦ ਤੋਂ ਗੋਲੀ ਚਲਾਉਂਦੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ। ਗੰਗੂ ਬ੍ਰਾਹਮਣ ਲੋਭੀ ਸੀ, ਕਿੰਨੇ ਲੋਕ ਸੀਗੇ। ਤੇ ਉਹ ਉਹਨਾਂ ਦੇ ਵੀ ਆਪਾਂ ਗੱਲ ਕਰਦੇ ਆ। ਮਲਕ ਭਾਗੋ ਵੀ ਲੋਭੀ ਸੀ ਨਾ, ਦੁਨੀਆ ਦੀ ਦੌਲਤ ਇਕੱਠੀ ਕੀਤੀ, ਲੈ ਕੇ ਕੀ ਕੁਛ ਵੀ ਨਹੀਂ ਗਿਆ, ਲਾਹਨਤਾਂ ਹੀ ਪੈ ਰਹੀਆਂ ਨਾ। ਲਾਲੋ ਨੂੰ ਗੁਰੂ ਮਹਾਰਾਜ ਨੇ ਇੰਨਾ ਸਨਮਾਨ ਦਿੱਤਾ, ਇੱਕ ਵਾਰੀ ਨਹੀਂ 7 ਵਾਰੀ ਲਾਲੋ ਦਾ ਨਾਮ ਆਇਆ ਬਾਣੀ ਦੇ ਵਿੱਚ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਵਲੋ ਧਾਇਆ, ਜੋਰੀ ਮੰਗੇ ਲਾਨ ਵੇ ਲਾਲੋ। ਸੰਤੋਖੀਆਂ ਦਾ ਨਾਮ ਆਇਆ ਨਾ। ਤੇ ਇੱਕ ਗੱਲ ਇਹ ਵੀ ਗੁਰੂ ਸਾਹਿਬ ਨੇ ਸਮਝਾਈ ਹੈ, ਆਸਾ ਕੀ ਵਾਰ ਦੀ 7ਵੀਂ ਪੌੜੀ ਪੜ੍ਹੋ। ਕਹਿੰਦੇ ਜੇ ਅਸੀਂ ਭਗਤੀ ਕਰਨੀ ਨਾ, ਸਾਡੇ ਜੀਵਨ ਵਿੱਚ ਸੰਤੋਖ ਹੋਣਾ ਚਾਹੀਦਾ।
ਇਹ ਨਹੀਂ ਕਿ ਜਿੱਥੇ ਦੇਖੀ ਚੋਪੜੀ ਉੱਥੇ ਮਾਰੀ ਚੌਂਕੜੀ। ਤੇ ਜੀਵਨ ਦੇ ਵਿੱਚ ਸੰਤੋਖ ਨਹੀਂ ਹੈ ਤੇ ਕੁਛ ਪ੍ਰਾਪਤ ਨਹੀਂ। ਉਹ ਭਗਤੀ ਉਹ ਕਰੇਗਾ, ਕਹਿੰਦੇ ਸੇਵ ਕੀਤੀ ਸੰਤੋਖਈ, ਜਿਨ ਸੱਚੋ ਸੱਚ ਧਿਆਇਆ, ਉਹਨੀ ਮੰਦੇ ਪੈਰ ਨ ਰੱਖਿਓ, ਕਰ ਸੁਕਰਤ ਧਰਮ ਕਮਾਇਆ। ਸਾਡਾ ਅੰਦਰ ਲੋਭ ਆ ਜਾਂਦਾ ਹੈ। ਜੇ ਆਪਾਂ ਗੱਲਾਂ ਤਾਂ ਕਰਦੇ, ਮੈਂ ਕਹਾਂ ਤੁਹਾਨੂੰ ਵੀ ਥੋੜ੍ਹਾ ਖਾਇਆ ਕਰੋ, ਗੁਰੂ ਮਹਾਰਾਜ ਕਹਿੰਦੇ ਅਲਪਹਾਰ। ਤੇ ਜਦੋਂ ਮੈਂ ਦੇਖਿਆ ਵੀ ਕਿ ਫ੍ਰੀ ਦੇ ਵਿੱਚ ਮਿਲਦਾ ਪਿਆ ਨਾ, ਬਈ ਇੱਕ ਖਾਣ ਦੀ ਜਗ੍ਹਾ 4 ਗੁਲਾਬ ਜਾਮਣਾ ਖਾਣੀ ਹੈ, ਭਾਵੇਂ ਸ਼ੂਗਰ ਹੋਵੇ। ਤੇ ਸਤਿਗੁਰੂ ਮਹਾਰਾਜ ਲੋਭ ਜਿਹੜਾ ਨਾ, ਲੋੜ ਦੀ ਸੀਮਾ ਹੈ, ਲੋਭ ਦੀ ਸੀਮਾ ਕੋਈ ਨਹੀਂ। ਤੇ ਇਸ ਕਰਕੇ ਜੀਵਨ ਦੇ ਵਿੱਚ ਪਹਿਲਾਂ ਆਪਣੇ ਆਪ ਨੂੰ ਕਮਾਉਣ ਦਾ ਯਤਨ ਕਰੀਏ ਵੀ ਉਹ ਅਸੀਂ ਜੀਵਨ ਦੇ ਵਿੱਚ ਗੱਲ ਕਮਾਈਏ। ਸੰਤੋਖ ਪਿਤਾ ਕਰ ਗੁਰਪੁਰਖ ਅਜਨਮਾ, ਉਹ ਐਸਾ ਗੁਰੂ ਬਣਾਓ ਜਿਹੜਾ ਮਰਦਾ ਨਹੀਂ ਹੈ, ਜੋਨੀਆਂ ਦੇ ਵਿੱਚ ਨਹੀਂ ਆਉਂਦਾ। ਤੇ ਜਿਹਦਾ ਜਨਮ ਹੀ ਹੋ ਗਿਆ ਤੇ ਜਿਹਦਾ ਜਨਮ ਹੋਇਆ ਤਾਂ ਮਰੇਗਾ ਵੀ। ਆਪਾਂ ਨਾ ਗੁਰੂ ਸਾਹਿਬ ਦਾ ਜਨਮ ਦਿਨ, ਜਨਮ ਦਿਨ ਨਹੀਂ ਹੁੰਦਾ, ਖਾਲਸੇ ਦਾ ਜਨਮ ਦਿਨ, ਉਹ ਖਾਲਸੇ ਦਾ ਜਨਮ ਦਿਨ ਥੋੜ੍ਹੇ ਆ ਰਿਹਾ, ਖਾਲਸਾ ਤਾਂ ਪ੍ਰਗਟ ਹੋਇਆ। ਤੇ ਫਿਰ ਕਹਿੰਦੇ ਖਾਲਸਾ ਸਾਜਣਾ, ਸਾਜਣਾ ਵੀ ਨਹੀਂ, ਜਿਹੜਾ ਸਾਜਿਆ ਉਹ ਵੀ ਖਤਮ ਹੋ ਜਾਏਗਾ। ਜਿਹੜੀ ਚੀਜ਼ ਆਪਾਂ ਸਾਜ ਦਿੰਦੇ ਉਹ ਵੀ ਥੋੜ੍ਹੇ ਦਿਨਾਂ ਬਾਅਦ ਖਤਮ ਹੋ ਜਾਂਦੀ। ਗੁਰੂ ਨੇ ਤਾਂ ਪ੍ਰਗਟ ਕੀਤਾ, ਖਾਲਸੇ ਨੂੰ ਪ੍ਰਗਟ ਕੀਤਾ। ਤੇ ਉਹ ਪ੍ਰਗਟ ਉਹ ਚੀਜ਼ ਹੁੰਦੀ ਜਿਹੜੀ ਪਹਿਲਾਂ ਸੀ। ਜਿੱਦਾਂ ਹੁਣ ਪਰਮਾਤਮਾ ਸਾਡੇ ਅੰਦਰ ਹੈ ਤੇ ਉਹ ਪਰਮਾਤਮਾ ਪ੍ਰਗਟ ਕਿੱਦਾਂ ਹੋਏਗਾ? ਬਾਣੀ ਦੇ ਨਾਲ ਹੋਏਗਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ, ਉਹ ਅੰਦਰ ਹੀ ਸੀ ਨਾ, ਪ੍ਰਗਟ ਹੋ ਗਿਆ। ਫਿਰ ਇੱਦਾਂ ਦਾ ਗੁਰੂ ਬਣਾਓ, ਗੁਰ ਪੁਰਖ ਅਜਨਮਾ ਵਡਭਾਗੀ ਮਿਲ ਰਾਮਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।